ਪਰਾਲੀ ਨੂੰ ਅੱਗ ਤੋਂ ਬਚਾਉਣ ਲਈ ਜਿਹੜਾ ਮੁਹਿੰਮ ਚੱਲ ਰਹੀ ਹੈ ਪੂਰੇ ਪੰਜਾਬ ਵਿੱਚ ਤੇ ਫਰੀਦਕੋਟ ਵਿੱਚ ਵੀ ਅਸੀਂ ਬਹੁਤ ਲਗਨ ਨਾਲ ਕੰਮ ਕਰ ਰਹੇ ਹੈਗੇ ਇਸ ਤੇ। ਤੇ ਅੱਜ ਉਸੀ ਸ਼੍ਰਿੰਖਲਾ ਵਿੱਚ ਅਸੀਂ ਦੋ IEC ਵੈਨਾਂ ਰਿਲੀਜ਼ ਕੀਤੀਆਂ। ਇਹ ਪਿੰਡਾਂ ਵਿੱਚ ਜਾਣਗੀਆਂ ਤੇ ਲੋਕਾਂ ਨੂੰ ਜੋ ਪ੍ਰੀ ਰਿਕਾਰਡਡ ਮੈਸੇਜ ਹੈ ਕਿ ਪਰਾਲੀ ਨੂੰ ਅੱਗ ਨਹੀਂ ਲਗਾਉਣੀ ਚਾਹੀਦੀ ਹੈਗੀ, ਕਿਉਂ ਨਹੀਂ ਲਗਾਉਣੀ ਚਾਹੀਦੀ ਹੈਗੀ ਤੇ ਕੀ ਕੀ ਯਤਨ ਕਰ ਰਹੀ ਹੈ ਪੰਜਾਬ ਸਰਕਾਰ ਇਸ ਲਈ, ਉਹ ਸਾਰੀ ਚੀਜ਼ੇਂ ਅਸੀਂ ਲੋਕਾਂ ਨੂੰ ਬਤਾ ਰਹੇ ਹੈਗੇ। ਅਸੀਂ ਇਹ ਵੈਨਾਂ ਨੂੰ ਤੇ ਇਹ ਪ੍ਰੀ ਰਿਕਾਰਡਡ ਮੈਸੇਜਸ ਨੂੰ ਮੰਡੀਆਂ ਵਿੱਚ ਵੀ ਤੋੜਾਂਗੇ ਤਾਂ ਕਿ ਵਹਾਂ ਪੇ ਜਿਹੜੇ ਕਿਸਾਨ ਆ ਰਹੇ ਹੈਗੇ ਉਹਨਾਂ ਨੂੰ ਵੀ ਇਹ ਪਤਾ ਲੱਗੇ। ਮੇਰੀ ਸਾਰੇ ਕਿਸਾਨ ਭਾਈਆਂ ਨੂੰ ਇਹ ਬੇਨਤੀ ਹੈ ਕਿ ਉਹ ਇਸ ਪਰਾਲੀ ਦੀ ਸੀਜ਼ਨ ਵਿੱਚ ਇਨ ਸਿਟੂ ਜਿਹੜੇ ਮੈਜਰਸ ਹੈਗੇ, happy seeder, super seeder, smart seeder ਰਾਹੀਂ ਬਿਜਾਈ ਕਰਨ। ਇਸ ਵਿੱਚ ਬਹੁਤ ਹੀ ਫਾਇਦੇ ਹੈਗੇ ਤੇ ਬੇਲਰ ਰਾਹੀਂ ਵੀ ਉਹ ਆਪਣੀ ਪਰਾਲੀ ਦਾ ਪ੍ਰਬੰਧਨ ਕਰਨ ਤੇ ਜਿਹੜੀ ਵੀ ਕੋਈ ਸਮੱਸਿਆ ਆਂਦੀ ਹੈ, ਪ੍ਰਸ਼ਾਸਨ ਤੇ ਖੇਤੀਬਾੜੀ ਵਿਭਾਗ ਉਹਨਾਂ ਦੇ ਨਾਲ ਸਾਥ ਹੈ।
ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਵੱਲੋਂ CRM scheme ਤਹਿਤ, IEC component ਤਹਿਤ ਵੱਖ-ਵੱਖ ਪਿੰਡਾਂ ਵਿੱਚ ਜਾ ਕੇ ਕੈਂਪ ਲਗਾਏ ਜਾ ਰਹੇ ਨੇ। ਇਸ ਵਿੱਚ ਮੁੱਖ ਜਿਹੜਾ ਵਾ ਸਾਡਾ ਵਿਸ਼ਾ ਹੁੰਦਾ ਹੈ ਕਿ ਪਰਾਲੀ ਨੂੰ ਜਲਾਉਣ ਦੇ ਕੀ ਨੁਕਸਾਨ ਨੇ ਤੇ ਪਰਾਲੀ ਨੂੰ ਜੇਕਰ ਵਿੱਚ ਵਾਹਾਂਗੇ ਤੇ ਉਹਦੇ ਫਾਇਦੇ ਕੀ ਆ। ਕਿਉਂਕਿ ਅੱਜ ਮਾਨਯੋਗ ਡਿਪਟੀ ਕਮਿਸ਼ਨਰ ਜੀ ਨੇ ਦੋ ਵੈਨਾਂ ਜਿਹੜੀਆਂ ਨੇ, ਜਿਹੜੀਆਂ ਕਿ 40 ਦਿਨ, ਜਿਹੜੀਆਂ 20 ਦਿਨ ਬਲਾਕ ਕੋਟਕਪੂਰਾ ਤੇ 20 ਦਿਨ ਜਿਹੜੇ ਨੇ ਉਹ ਸਾਡੇ ਫਰੀਦਕੋਟ ਦੇ ਵਿੱਚ ਵੱਖ-ਵੱਖ ਪਿੰਡਾਂ ਵਿੱਚ ਜਾ ਕੇ ਪ੍ਰਚਾਰ ਕਰਨਗੀਆਂ। ਉਸ ਦੇ ਵਿੱਚ ਹੁੰਦਾ ਕਿ ਜਿਹੜੀ ਤੁਹਾਡੇ ਹੌਟਸਪੌਟ ਵਾਲੇ ਵਿਲੇਜ ਆ, ਜਿਨ੍ਹਾਂ ਦੇ ਵਿੱਚ ਕੋਈ 15 ਤੋਂ ਵੱਧ ਜਿਹੜੇ ਇੰਸੀਡੈਂਟ ਆਏ ਨੇ, ਉਹ ਪਹਿਲਾਂ ਆਪਾਂ ਕਵਰ ਕਰਾਂਗੇ। ਉਸ ਤੋਂ ਬਾਅਦ ਫਿਰ ਮੰਡੀਆਂ ਆ ਜਾਣਗੀਆਂ। ਜਦੋਂ ਆਪਣਾ ਮੰਡੀਆਂ ਭਰ ਜਾਣਗੀਆਂ, ਫਿਰ ਮੰਡੀਆਂ ਦੇ ਵਿੱਚ ਵੀ ਉਹਦਾ ਪ੍ਰਚਾਰ ਕਰਾਂਗੇ। ਇਸ ਤੋਂ ਇਲਾਵਾ ਜਿਹੜਾ ਵਾ ਇੱਕ ਜਿਹੜੀ ਸਾਡੀ ਕੰਪੇਨ ਚੱਲਦੀ ਪਈ ਆ, ਕੱਲ੍ਹ ਵੀ ਇੱਕ ਕੰਪੇਨ ਜਿਹੜੀ ਚੱਲੀ ਆ ਕਿ 50 ਪਿੰਡਾਂ ਦੇ ਵਿੱਚ, ਜਿਹੜੀ ਸਾਰੇ ਪਿੰਡ ਜਿਹੜੇ 50 ਪਿੰਡਾਂ ਦੇ ਵਿੱਚ ਸਾਰਾ ਜ਼ਿਲ੍ਹਾ ਪ੍ਰਸ਼ਾਸਨ ਜਿਹੜਾ ਸੀ ਉਹਦੇ ਵਿੱਚ ਗਿਆ ਤੇ ਤਕਰੀਬਨ 2500 ਤੋਂ ਲੈ ਕੇ 3000 ਹੀ ਕਿਸਾਨ ਜਿਹੜੇ ਨੇ ਕੀਤੇ ਨੇ। ਉਹਦੇ ਵਿੱਚ ਕਿਸਾਨਾਂ ਵੱਲੋਂ ਬਹੁਤ ਹੀ ਵਧੀਆ ਰਿਸਪੌਂਸ ਆ ਰਿਹਾ। ਕਿਸਾਨ ਖੁਦ ਕਹਿ ਰਹੇ ਕਿ ਅਸੀਂ ਜਿਹੜਾ ਵਾ ਅੱਗ ਨਹੀਂ ਇਸ ਵਾਰੀ ਲਾਵਾਂਗੇ, ਜਿਹੜਾ ਕਿ ਸਾਨੂੰ ਉਮੀਦ ਹੈ ਕਿ ਇਸ ਵਾਰੀ ਜਿਹੜਾ ਸਾਡਾ ਟਾਰਗੇਟ ਹੈ ਕਿ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਅੱਗ ਲੱਗਣ ਦੀਆਂ ਘਟਨਾਵਾਂ ਨੂੰ ਜ਼ੀਰੋ ਪੱਧਰ ਤੇ ਲਿਜਾਣ ਵਾਸਤੇ ਉਹਦਾ ਟੀਚਾ ਪੂਰਾ ਕਰਾਂਗੇ। ਤੇ ਇਹਦੇ ਵਿੱਚ ਸਾਡਾ ਜਿਹੜਾ ਵਾ ਉਹ ਬੜਾ ਇੱਕ ਵਧੀਆ ਤਾਲਮੇਲ ਸਾਰੇ ਡਿਪਾਰਟਮੈਂਟ ਨਾਲ, ਖਾਸ ਕਰਕੇ ਸਾਡਾ ਜ਼ਿਲ੍ਹਾ ਪ੍ਰਸ਼ਾਸਨ, ਮਾਨਯੋਗ ਡਿਪਟੀ ਕਮਿਸ਼ਨਰ ਜੀ ਬਹੁਤ ਹੀ ਗਤੀਸ਼ੀਲ ਜਿਹੜੀ ਆ ਉਹ ਅਗਵਾਈ ਦੇ ਰਹੇ ਨੇ। ਸਾਨੂੰ ਪੂਰੀ ਉਮੀਦ ਹੈ ਕਿ ਅਸੀਂ ਇਸ ਵਾਰੀ ਜਿਹੜਾ ਟੀਚੇ ਵਿੱਚ ਜਿਹੜਾ ਵਾ ਉਹ ਪ੍ਰਾਪਤ ਕਰਾਂਗੇ।